ਸੁਖਮਨੀ ਸਾਹਿਬ ਪੰਕਤੀ ਚੌਥੀ, ਕਿਨਕਾ ਇੱਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੇ। ਸਤਿਗੁਰੂ ਸਮਝਾਉਂਦੇ ਨੇ ਭਾਈ, ਕਿਨਕਾ ਮਾਤਰ ਵੀ ਜੇ ਆਪਣੇ ਤੇ ਕਿਰਪਾ ਹੋ ਗਈ, ਆਪਾਂ ਨੂੰ ਥੋੜ੍ਹਾ ਜਿਹਾ ਗਿਆਨ ਵੀ ਮਿਲ ਗਿਆ ਤਾਂ ਆਪਣਾ ਜੀਵਨ ਬਦਲ ਜਾਣਾ। ਜਿਵੇਂ ਇੱਕ ਸੀਖਾਂ ਦੀ ਡੱਬੀ ਦੀ ਤੀਲੀ ਕਿੰਨੇ ਲੱਖਾਂ ਮਣ ਈਂਧਣ ਨੂੰ ਸਾੜ ਦਿੰਦੀ ਹੈ, ਐਵੇਂ ਕਿਣਕਾ ਮਾਤਰ ਗਿਆਨ ਨਾਲ ਆਪਣਾ ਜੀਵਨ ਜਿਹੜਾ ਬਦਲ ਜਾਣਾ ਵਾ, ਬੁਰਾਈਆਂ ਦਾ ਨਾਸ ਹੋ ਜਾਣਾ ਵਾ ਅਤੇ ਸੰਸਾਰ 'ਤੇ ਆਉਣਾ ਆਪਣਾ ਸਫਲ ਹੋ ਜਾਣਾ। ਇਹ ਆਪਾਂ ਪ੍ਰਾਪਤੀ ਕਰਨੀ ਹੈ ਭਾਈ, ਪਰ ਆਪਾਂ ਇਹ ਪ੍ਰਾਪਤੀ ਤਾਂ ਕਰਾਂਗੇ ਜੇ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਾਂਗੇ। ਆਓ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ। ਇੱਕ ਦਿਨ ਆਪਦੇ ਘਰੇ ਜ਼ਰੂਰ ਪਹੁੰਚਾਂਗੇ। ਧਿਆਨ ਦੀ ਦੁਨੀਆ ਦੇ ਵਿੱਚ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਦੀ ਸੰਗਤ ਕਰਨੀ ਹੈ, ਆਪਾਂ ਵੀ ਗਿਆਨ ਦੀ ਪ੍ਰਾਪਤੀ ਕਰਨੀ ਹੈ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੇ। ਸਾਧ ਜਨਾਂ ਦੀ ਬਾਣੀ ਹੈ, ਚਾਰ ਪਦਾਰਥਾਂ ਦੀ ਆਪਾਂ ਪ੍ਰਾਪਤੀ ਕਰਨੀ ਹੈ।